ਦੋ, ਤਿੰਨ,
ਬਈ ਤੇਈ ਇਨਾਮ ਜਿੱਤੇ ਜਾਣੇ ਅੱਜ ਦੇ ਖੇਡ ਮੇਲੇ ਤੇ।
ਚਾਰ,
ਤੇ ਭੱਜੀਆਂ ਜੋੜੀਆਂ ਚੋਂ ਲਗਭਗ ਜਿਹੜਾ ਕੱਚਾ ਪੱਕਾ ਰਿਜ਼ਲਟ ਹੱਲੇ ਤੱਕਰ ਚਾਰ ਪਚਵੰਜਾ ਛਪੰਜਾ ਤੱਕਰ ਤੇਈ ਨੰਬਰ ਬਣਦੇ ਆ।
ਪੰਜ, ਛੇ, ਸੱਤ, ਅੱਠ,
ਚਾਰ ਪਚਵੰਜਾ ਛਪੰਜਾ ਤੱਕਰ
ਨੌ,
ਜਿਹੜਾ ਕੱਚਾ ਰਿਜ਼ਲਟ ਆ ਭੱਜ ਚੁੱਕੀਆਂ ਜੋੜੀਆਂ ਚੋਂ
ਦਸ,
ਤੇਈ ਨੰਬਰਾਂ ਦਾ।
ਗਿਆਰਾਂ, ਬਾਰਾਂ, ਤੇਰਾਂ, ਚੌਦਾਂ,
ਸਾਢੇ ਤੇਰਾਂ ਗੇੜੇ ਵੀ ਇੱਕ ਮਿੰਟ ਦੇ ਘਰ ਦੀ ਜੋਗ ਚੱਲਦੀ ਆ।
ਪੰਦਰਾਂ,
Harneksingh matudha, ਭਵਰਾਜ ਸਿੰਘ ਮਠੱਡਾ ਦੀ, ਜੁਝਾਰ ਕੈਨੇਡਾ ਦੀ, ਮੁਖਤਿਆਰ ਸਿੰਘ ਸ਼ੇਰਪੁਰ ਹੱਕਾਵਾ ਇਸ ਯੋਗ ਦਾ।
ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ,
ਛੱਬੀਆਂ ਤੋਂ ਦੋ ਕਰਮਾਂ ਉੱਪਰ ਬਈ।
ਸਤਾਈ, ਅਠਾਈ,
ਇਹਨਾਂ ਦੇ ਮਗਰ ਅਠਾਹਠ ਨੰਬਰ ਵਾਲੇ ਕਰ ਲਓ ਤਿਆਰੀ ਬਈ।
ਉਨੱਤੀ,
ਚਰਨਜੀਤ ਸਿੰਘ ਵਾਧਾ,
ਤੀਹ,
ਫੇਰ ਅਠਾਹਠ ਦੇ ਮਗਰ ਪੈਣ ਦੀ ਯੋਗ ਹੈ ਸ਼ੀਰਾ ਸਰੀ ਦੀ, ਉਹ ਵੀ ਤਿਆਰੀ ਕਰ ਲਓ।
ਇਕੱਤੀ,
ਖਿਆਲ ਹੈ ਮੇਰਾ ਵੀਰ,
ਬੱਤੀ,
ਹਾਲੇ ਤੱਕ ਲੈ ਵੀ ਲਗਭਗ ਹੈਗੀਆਂ ਚੌਦਾਂ ਪੰਦਰਾਂ ਜੋੜੀਆਂ ਬਕਾਇਆ ਆਪਣੇ ਕੋਲੇ।
ਤੇਤੀ,
ਰੱਖੋ ਤਿਆਰੀ, ਸਾਰੇ ਨਾਲੋਂ ਨਾਲ ਜੋੜੀ ਚੱਲੋ ਬਈ।
ਚੌਂਤੀ,
ਭਾਈ ਧੰਨਵਾਦ ਆ ਸਾਰੇ ਬਲਦਾਂ ਵਾਲੇ ਵੀਰਾਂ ਦਾ ਬਈ, ਸਾਰਿਆਂ ਨੇ ਸਮੇਂ ਸਿਰ ਆਪੋ ਆਪਣੀਆਂ ਜੋਗਾਂ ਜੋੜੀਆਂ ਆ।
ਪੈਂਤੀ,
ਬਹੁਤ ਬਹੁਤ ਧੰਨਵਾਦ ਬਈ ਸਾਰਿਆਂ ਦਾ।
ਛੱਤੀ, ਸੈਂਤੀ, ਅਠੱਤੀ,
ਸਵਾ ਅਠੱਤੀ ਤਿੰਨਾਂ ਮਿੰਟਾਂ ਦੇ
ਉਨਤਾਲੀ, ਚਾਲੀ,
ਨਾ ਵੇ ਨਾ, ਖਿਆਲ ਨਾਲ।
ਇਕਤਾਲੀ, ਬਤਾਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ,
ਅਠਾਹਠ ਨੰਬਰ ਵਾਲੇ ਕਰ ਲਓ ਤਿਆਰੀ।
ਪਚਵੰਜਾ,
ਚਰਨਜੀਤ ਸਿੰਘ ਬਾਧਾ।
ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ। ਲਾਸਟ ਕਿਹੜਾ ਜੀ? ਸੱਠ।
ਚਾਰ ਮਿੰਟ ਤਰਵੰਜਾ ਸਕਿੰਟ ਤੇਰਾਂ ਪੁਆਇੰਟ, ਚਾਰ ਤਰਵੰਜਾ ਤੇਰਾਂ ਦਾ ਸਮਾਂ ਲੱਗਿਆ ਵੇ। ਤੇ ਘੁੰਮਣ ਸਾਹਿਬ ਇਹ ਕਹਿੰਦੇ ਲਾਈਵ 'ਚ ਆਵਾਜ਼ ਨਹੀਂ ਜਾਂਦੀ ਹੈਗੀ, ਦੇਖਿਓ ਮਾੜਾ ਜਿਹਾ। ਹਾਂ ਵਿੱਕੀ ਬਾਈ, ਆਪਣੇ ਆ ਜੋੜੀ ਦਾ ਸਨਮਾਨ ਲੈ ਜਾਓ ਤੇ ਆਹ ਜੋੜੀ ਵਾਲੇ ਵੀ ਆ ਜਾਓ ਬਈ, ਮਠੱਡਿਆਂ ਵਾਲਿਓ ਲੈ ਜਾਓ ਸਨਮਾਨ ਬਈ।